congress ਦੀ ਜਤਿੰਦਰ ਕੌਰ ਰੰਧਾਵਾ ਅਤੇ aam admi party ਦੇ ਗੁਰਦੀਪ ਰੰਧਾਵਾ ਦੇ ਦਰਮਿਆਨ ਹੋਣ ਦੇ ਆਸਾਰ ਨਜ਼ਰ ਆ ਰਹੇ ਹਨ, ਉੱਥੇ ਹੀ ਇਸ ਕਹਾਣੀ ਦੇ ਵਿੱਚ shiromani akali dal ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦੀ ਐਂਟਰੀ ਦੇ ਨਾਲ ਨਵਾਂ ਟਵਿਸਟ ਆ ਗਿਆ। ਤੇ shiromani akali dal ਅੰਮ੍ਰਿਤਸਰ ਦੇ ਕੌਮੀ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਡੇਰਾ ਬਾਬਾ ਨਾਨਕ ਪਹੁੰਚ ਕੇ ਆਪਣੇ ਉਮੀਦਵਾਰ ਲਵਪ੍ਰੀਤ ਸਿੰਘ ਤੂਫਾਨ ਦੇ ਦਫ਼ਤਰ ਦਾ ਉਦਘਾਟਨ ਕੀਤਾ। ਉਹਨਾਂ ਕਿਹਾ ਹੈ ਕਿ ਸਾਰੀਆਂ ਰਵਾਇਤੀ ਪਾਰਟੀਆਂ ਦੇ ਉਮੀਦਵਾਰ ਦਿੱਲੀ ਨੂੰ ਰਿਪੋਰਟ ਕਰਨਗੇ, ਜੋ ਨੈਸ਼ਨਲ ਪਾਲਿਸੀ ਦੇ ਨਾਮ ਤੇ ਸਿੱਖਾਂ ਦੇ ਕਤਲੇਆਮ ਦੀ ਹਮਾਇਤ ਕਰਦੇ ਹਨ, ਪਰ ਲਵਪ੍ਰੀਤ ਸਿੰਘ ਤੂਫਾਨ ਤੁਹਾਡਾ ਲੋਕਲ ਉਮੀਦਵਾਰ ਹੈ ਅਤੇ ਤੁਹਾਨੂੰ ਰਿਪੋਰਟ ਕਰੇਗਾ। ਦੱਸ ਦਈਏ ਕਿ ਲਵਪ੍ਰੀਤ ਸਿੰਘ ਤੂਫਾਨ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥੀ ਵੀ ਰਿਹਾ ਹੈ।
shiromani akali dal ਅੰਮ੍ਰਿਤਸਰ ਦੇ ਸਰਪ੍ਰਸਤ ਸਰਦਾਰ ਤੇ ਪੰਥ ਦੀ ਸ਼ਾਨ ਤੇ ਪੰਜਾਬ ਦੀ ਸ਼ਾਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਤੇ ਉਹਨਾਂ ਦੀ ਸਮੁੱਚੀ ਲੀਡਰਸ਼ਿਪ ਤੇ ਹੋਰ ਪਤਵੰਤੇ ਸੱਜਣ ਜਥੇਦਾਰ ਸਾਹਿਬ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਇੱਥੇ ਜਿਹੜਾ ਆਪਣੇ ਬਹੁਤ ਹੀ ਔਖੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ, ਬਹੁਤ ਬਿਜ਼ੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਥੇ ਸਾਡੇ ਕੋਲ ਪਧਾਰੇ ਨੇ, ਜਿੱਥੇ ਇੰਨਾ ਜੋਰਾਂ ਸ਼ੋਰਾਂ ਦੇ ਵਿੱਚ ਜਿੱਦਾਂ barnala ਦੇ ਵਿੱਚ ਜਿਹੜੀ ਗੋਬਿੰਦ ਸਿੰਘ ਸੰਧੂ ਸਾਹਿਬ ਸਾਡੇ ਚੋਣ ਲੜ ਰਹੇ ਨੇ, gidderbaha ਤੋਂ ਸੁਖਰਾਜ ਸਿੰਘ ਜੀ ਮਿਆਨੀ ਵਾਲਾ, ਤੇ ਉਹਦੇ ਤੋਂ ਬਾਵਜੂਦ ਵੀ ਸਾਡੇ ਕੋਲ ਸਮਾਂ ਪਹੁੰਚਿਆ। ਸੋ ਬੇਨਤੀ ਮੈਂ ਇਹ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਸਾਰਿਆਂ ਦਾ ਜਿਹੜਾ ਵੇਖ ਚੁੱਕੇ ਹੋ ਸਵਾਦ, ਤੁਸੀਂ congress ਦਾ ਵੀ ਲੰਮਾ ਸਮਾਂ ਰਾਜ ਵੇਖਿਆ, ਤੁਸੀਂ ਬਾਹਰ ਬੀਜੇਪੀ ਦਾ ਵੀ ਵੇਖ ਲਿਆ ਸੈਂਟਰ ਦੇ ਉੱਪਰ, ਤੇ ਕੁਝ ਰਾਜਾਂ ਦੇ ਵਿੱਚ ਬੀਜੇਪੀ ਦਾ ਵੀ ਵੇਖਿਆ, ਇਹਨਾਂ ਦੀ ਕਤਲੋਗਾਰਤ ਵੇਖੀ, ਤੇ ਜਿਹੜਾ ਵਾ ਤੁਸੀਂ ਬਾਰ-ਬਾਰ ਉਹਨਾਂ ਨੂੰ ਲਿਆਂਦੇ ਜਾਂਦੇ ਹੋ, ਤਾਂ ਜਾਂ ਬਾਦਲ ਕੇ ਜਿਹੜੇ ਆ ਅਸਲੀ ਅਕਾਲੀ ਜਿਹੜੀ ਆ shiromani akali dal ਅੰਮ੍ਰਿਤਸਰ ਸਾਹਿਬ ਆ, shiromani akali dal ਅੰਮ੍ਰਿਤਸਰ ਆ ਜਿਹੜੀ ਵੀ ਦਿੱਲੀ ਤੋਂ ਨਹੀਂ ਚੱਲਦੀ, ਇਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਚੱਲਦੀ। ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਥਾਪੜੇ ਦੇ ਨਾਲ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਸੰਤਾਂ ਦੀਆਂ ਅਕਸਰ ਸਪੀਚਾਂ ਹੁੰਦੀਆਂ ਨੇ ਮਾਨ ਸਾਹਿਬ ਦੇ ਹੱਕ ਦੇ ਵਿੱਚ ਕਿ ਸਾਡੇ ਨਿਹੰਗ ਬੈਠਾ ਵਾ, ਸਾਡਾ ਯੋਧਾ ਬੈਠਾ ਵਾ, ਜਿਹਨੇ IPS ਦੀ ਨੌਕਰੀ ਛੱਡੀ ਸਾਡੇ ਵਾਸਤੇ।